ਸਭ ਨੂੰ ਜੈ ਮਸੀਹ ਕੀ। ਸੁਣੋ ਔਰ ਸਮਝੋ ਪ੍ਰੋਗਰਾਮ ਦੇ ਚੌਥੇ ਐਪੀਸੋਡ ਦੇ ਵਿੱਚ ਤੁਹਾਡੇ ਸਭਨਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ, ਇਸ ਪ੍ਰੋਗਰਾਮ ਦਾ ਮਕਸਦ ਹੈ Reviving the Life and Thinking, ਜੀਵਨ ਅਤੇ ਸੋਚ ਨੂੰ ਨਵਾਂ ਕਰਨਾ। ਤਾਂ ਸਭ ਤੋਂ ਪਹਿਲਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਪਰਮੇਸ਼ਰ ਨੇ ਸਾਨੂੰ ਸਭਨਾਂ ਨੂੰ ਹੁਣ ਤੱਕ ਸੰਭਾਲ ਕੇ ਰੱਖਿਆ, ਇਸ ਧਰਤੀ ਉੱਤੇ ਰੱਖਿਆ ਤੇ ਆਪਣੇ ਹੱਥਾਂ ਵਿੱਚ ਲੈ ਕੇ ਚਲਾਇਆ। ਜੀਵਨ ਅਤੇ ਸੋਚ ਨੂੰ ਨਵਾਂ ਕਰਨਾ। ਸੋ ਅੱਜ ਦਾ ਮੇਰਾ ਵਿਸ਼ਾ ਵੀ ਕੁਝ ਇਸ ਤਰ੍ਹਾਂ ਦਾ ਹੈ, ਜੀਵਨ ਦੇ ਉੱਤੇ, ਜੀਵਨ ਅਤੇ ਸੋਚ ਤੇ ਹੀ ਮੇਰਾ ਵਿਸ਼ਾ ਹੈ। ਸੋ ਅੱਜ ਦੇ ਵਿਸ਼ੇ ਦਾ ਨਾਮ ਹੈ ਜੀਵਨ ਜਾਂ ਜ਼ਿੰਦਗੀ, ਔਰ ਇਸ ਨੂੰ ਮੈਂ ਕੁਝ ਭਾਗਾਂ ਦੇ ਵਿੱਚ ਵੰਡਿਆ ਹੈ। ਸਭ ਤੋਂ ਪਹਿਲਾਂ, ਜ਼ਿੰਦਗੀ ਕਿਸ ਤਰ੍ਹਾਂ ਹੋਂਦ ਦੇ ਵਿੱਚ ਆਈ। ਦੂਸਰਾ, ਜ਼ਿੰਦਗੀ ਦਾ ਕੀ ਮਕਸਦ ਹੈ। ਤੀਸਰਾ, ਜ਼ਿੰਦਗੀ ਦੇ ਕਿੰਨੇ ਪ੍ਰਕਾਰ ਹਨ। ਚੌਥਾ, ਨਵਾਂ ਜੀਵਨ ਕਿਸ ਤਰ੍ਹਾਂ ਮਿਲ ਸਕਦਾ ਹੈ ਔਰ ਸਾਨੂੰ ਨਵੇਂ ਜੀਵਨ ਦੀ ਕੀ ਲੋੜ ਹੈ। ਇਹ ਸਾਰੀਆਂ ਗੱਲਾਂ ਨੂੰ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸਿੱਖਾਂਗੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜ਼ਿੰਦਗੀ ਕੀ ਹੈ? What is life? ਔਰ ਇਹ ਕਿਸ ਤਰ੍ਹਾਂ ਹੋਂਦ ਦੇ ਵਿੱਚ ਜ਼ਿੰਦਗੀ ਆਈ? ਔਰ ਬਾਈਬਲ ਬਹੁਤ ਹੀ ਸੁੰਦਰਤਾ ਦੇ ਨਾਲ ਇਸ ਸਵਾਲ ਦਾ ਸਾਨੂੰ ਉੱਤਰ ਦਿੰਦੀ ਹੈ। ਇਹਦੇ ਲਈ ਸਾਨੂੰ ਵਚਨ ਪੜ੍ਹਨਾ ਪਵੇਗਾ। ਅਸੀਂ ਪਰਮੇਸ਼ਰ ਦੇ ਜੀਵਿਤ ਕਲਾਮ ਦੇ ਵਿੱਚੋਂ ਇੱਕ ਵਚਨ ਨੂੰ ਪੜ੍ਹਾਂਗੇ। ਉਤਪਤ ਉਹਦਾ 2 ਅਧਿਆਇ, ਉਹਦਾ 7 ਵਚਨ ਤੇ ਇਸ ਤਰ੍ਹਾਂ ਲਿਖਿਆ ਹੈ, ਯਹੋਵਾ ਪਰਮੇਸ਼ਵਰ ਨੇ ਆਦਮੀ ਨੂੰ ਜ਼ਮੀਨ ਦੀ ਮਿੱਟੀ ਤੋਂ ਰਚਿਆ ਅਤੇ ਉਸ ਦੀਆਂ ਨਾਸਾਂ ਵਿੱਚ ਜੀਵਨ ਦਾ ਸਾਹ ਫੂਕਿਆ, ਸੋ ਆਦਮੀ ਜਿਉਂਦੀ ਜਾਨ ਹੋ ਗਿਆ। ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਨੇ ਇਨਸਾਨ ਨੂੰ, ਆਦਮ ਨੂੰ ਆਪਣੇ ਹੱਥਾਂ ਦੁਆਰਾ ਬਣਾਇਆ, ਮਿੱਟੀ ਤੋਂ ਬਣਾਇਆ। ਔਰ ਜਦੋਂ ਬਣਾਇਆ ਔਰ ਉਹ ਪੁਤਲੇ ਵਾਂਗ ਸੀ, ਔਰ ਉਹਨੂੰ ਜ਼ਿੰਦਾ ਕਰਨ ਲਈ, ਉਹਦੇ ਅੰਦਰ ਜੀਵਨ ਦੇਣ ਲਈ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ ਕਿ ਪਰਮੇਸ਼ਵਰ ਨੇ ਉਹਦੀਆਂ ਨਾਸਾਂ ਵਿੱਚ ਆਪਣੇ ਸ਼ਵਾਸ ਨੂੰ ਫੂਕਿਆ। God breathed into the nostrils of Adam. ਔਰ ਜਦੋਂ ਪਰਮੇਸ਼ਵਰ ਨੇ ਆਪਣਾ ਦਮ ਫੂਕਿਆ ਔਰ ਉਸ ਤੋਂ ਬਾਅਦ ਆਦਮ ਜੀਵਿਤ ਪ੍ਰਾਣੀ ਬਣ ਗਿਆ। ਇਹਦਾ ਮਤਲਬ ਜੋ ਆਦਮ ਇੱਕ ਪੁਤਲੇ ਵਾਂਗ ਸੀ, ਹਾਲੇ ਪਰਮੇਸ਼ਵਰ ਨੇ ਮਿੱਟੀ ਦਾ ਇੱਕ ਪੁਤਲਾ ਬਣਾਇਆ ਸੀ, ਔਰ ਜਦੋਂ ਪਰਮੇਸ਼ਵਰ ਨੇ ਆਪਣੇ ਸਾਹ ਨੂੰ ਉਹਦੇ ਅੰਦਰ ਫੂਕਿਆ ਔਰ ਆਦਮ ਦੇ ਅੰਦਰ ਜੀਵਨ ਆ ਗਿਆ। ਸੋ ਦੱਸਣਾ ਚਾਹਾਂਗਾ ਕਿ ਜ਼ਿੰਦਗੀ ਪਰਮੇਸ਼ਵਰ ਨੇ ਦਿੱਤੀ ਹੈ। ਜ਼ਿੰਦਗੀ ਹੋਂਦ ਦੇ ਵਿੱਚ ਪਰਮੇਸ਼ਵਰ ਦੁਆਰਾ ਆਈ ਹੈ। ਜ਼ਿੰਦਗੀ ਦੀ ਸ਼ੁਰੂਆਤ ਪਰਮੇਸ਼ਵਰ ਨੇ ਕੀਤੀ ਹੈ। ਔਰ ਜ਼ਿੰਦਗੀ ਕੀ ਹੈ? ਇਹਦਾ ਅਰਥ ਹੈ ਕਿ ਜ਼ਿੰਦਗੀ ਪਰਮੇਸ਼ਵਰ ਦੁਆਰਾ ਦਿੱਤਾ ਗਿਆ ਬਹੁਤ ਹੀ ਜ਼ਿਆਦਾ, ਬਹੁਤ ਹੀ ਪ੍ਰੀਸ਼ੀਅਸ, ਬਹੁਤ ਹੀ ਜ਼ਿਆਦਾ ਅਨਮੋਲ ਤੋਹਫਾ ਹੈ ਜੋ ਮਨੁੱਖ ਜਾਤੀ ਨੂੰ ਪਰਮੇਸ਼ਵਰ ਨੇ ਦਿੱਤਾ ਹੈ। ਇਹ ਬਹੁਤ ਹੀ ਜ਼ਿਆਦਾ ਅਨਮੋਲ ਤੋਹਫਾ ਹੈ ਜੋ ਪਰਮੇਸ਼ਰ ਨੇ ਤੁਹਾਨੂੰ ਤੇ ਮੈਨੂੰ ਦਿੱਤਾ ਹੈ, ਉਹ ਹੈ ਜ਼ਿੰਦਗੀ। ਔਰ ਜ਼ਿੰਦਗੀ ਇੱਕੋ ਹੀ ਵਾਰ ਮਿਲਦੀ ਹੈ, ਉਹ ਪਰਮੇਸ਼ਵਰ ਦੇਣ ਵਾਲਾ ਹੈ ਔਰ ਪਰਮੇਸ਼ਵਰ ਹੀ ਜ਼ਿੰਦਗੀ ਦਿੰਦਾ ਹੈ। ਆਮੀਨ। ਪਰਮੇਸ਼ਵਰ ਦਾ ਵਚਨ ਸਾਨੂੰ ਬਿਆਨ ਕਰਦਾ ਹੈ, ਮਾਂ ਦੀ ਕੋਖ ਦੇ ਵਿੱਚ ਪਰਮੇਸ਼ਵਰ ਹੀ ਹੈ ਜੋ ਸਾਨੂੰ ਰਚਦਾ ਹੈ। ਅੱਜ ਸਾਇੰਸ ਬਹੁਤ ਅੱਗੇ ਨਿਕਲ ਚੁੱਕੀ ਹੈ, ਬਹੁਤ ਲੋਕ ਖੋਜ ਕਰ ਰਹੇ ਹਨ, ਪਰ ਕੋਈ ਵੀ ਇਨਸਾਨ ਦੂਸਰੇ ਇਨਸਾਨ ਨੂੰ ਨਹੀਂ ਬਣਾ ਸਕਿਆ। ਜ਼ਿੰਦਗੀ ਦੇਣਾ ਸਿਰਫ ਤੇ ਸਿਰਫ ਪਰਮੇਸ਼ਰ ਦੇ ਵੱਸ ਦੇ ਵਿੱਚ ਹੈ। ਔਰ ਮੇਰੇ ਖਿਆਲ ਦੇ ਨਾਲ ਤੁਹਾਨੂੰ ਇਹ ਪਤਾ ਲੱਗ ਚੁੱਕਾ ਹੋਵੇਗਾ ਕਿ ਜ਼ਿੰਦਗੀ ਕੀ ਹੈ। ਜ਼ਿੰਦਗੀ ਪਰਮੇਸ਼ਰ ਦੁਆਰਾ ਦਿੱਤਾ ਗਿਆ ਇੱਕ ਬਹੁਤ ਹੀ ਖੂਬਸੂਰਤ ਤੋਹਫਾ ਹੈ। ਸੋ ਜ਼ਿੰਦਗੀ, ਸਾਡੇ ਅੰਦਰ ਜ਼ਿੰਦਗੀ ਪਰਮੇਸ਼ਰ ਨੇ ਦਿੱਤੀ ਹੈ। ਇਸ ਗੱਲ ਨੂੰ ਅੱਜ ਦਾ ਪਰਮੇਸ਼ਰ ਦਾ ਵਚਨ ਸਾਨੂੰ ਸਿਖਾ ਰਿਹਾ ਹੈ। ਔਰ ਦੂਸਰੀ ਗੱਲ, ਸਾਡੀ ਜ਼ਿੰਦਗੀ ਦਾ ਕੀ ਮਕਸਦ ਹੈ, ਇਹ ਸਿੱਖਣਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਲੋਕਾਂ ਦੀ ਅਲੱਗ-ਅਲੱਗ ਸੋਚ ਹੈ ਔਰ ਉਹ ਸੋਚਦੇ ਨੇ ਜ਼ਿੰਦਗੀ ਦਾ ਉਹਨਾਂ ਦੇ ਜੀਵਨ 'ਚ ਅਲੱਗ-ਅਲੱਗ ਮਕਸਦ ਹੈ। ਕਈ ਲੋਕ ਸੋਚਦੇ ਨੇ ਸਾਡੀ ਜ਼ਿੰਦਗੀ ਦਾ ਕੋਈ ਵੀ ਮਕਸਦ ਨਹੀਂ ਹੈ, ਜਿੱਦਾਂ ਚੱਲ ਰਹੀ ਹੈ ਚੱਲੀ ਜਾਵੇ, ਜਿਸ ਤਰ੍ਹਾਂ ਚੱਲ ਰਹੀ ਹੈ ਚੱਲੀ ਜਾਵੇ। ਕਈ ਸੋਚਦੇ ਹਨ ਸਾਡੀ ਕਿਸਮਤ ਦੇ ਵਿੱਚ ਜੋ ਲਿਖਿਆ ਹੈ ਉਹੀ ਹੋਵੇਗਾ ਅਤੇ ਉਹ ਜ਼ਿੰਦਗੀ ਨੂੰ ਚੱਲਣ ਦਿੰਦੇ ਆ, ਕਿਉਂਕਿ ਉਹਨਾਂ ਦਾ ਭਰੋਸਾ ਕਿਸਮਤ ਤੇ ਹੈ। ਉਹ ਸੋਚਦੇ ਕਿਤੇ ਨਾ ਕਿਤੇ ਲੇਖਾਂ ਦੇ ਵਿੱਚ ਲਿਖ ਦਿੱਤਾ ਗਿਆ ਆ ਕਿ ਐਨੀ ਤਰੀਕ ਨੂੰ ਐਨੇ ਸਮੇਂ ਦੇ ਵਿੱਚ ਇਹਦੇ ਨਾਲ ਇਹ ਵਾਪਰੇਗਾ, ਇਹ ਹੋਵੇਗਾ। ਉਹ ਕਿਸਮਤ ਦੇ ਭਰੋਸੇ ਆਪਣੀ ਜ਼ਿੰਦਗੀ ਨੂੰ ਬਿਤਾ ਰਹੇ ਆ। ਕੁਝ ਮਾੜਾ ਹੁੰਦਾ ਆ, ਉਹ ਵੀ ਕਿਸਮਤ ਤੇ ਥੋਪਦੇ ਆ, ਕੁਝ ਚੰਗਾ ਹੁੰਦਾ ਆ, ਉਹ ਵੀ ਕਿਸਮਤ ਤੇ ਥੋਪਦੇ ਆ। ਸੋ ਇਸ ਤਰ੍ਹਾਂ ਸੋਚ ਦੇ ਨਾਲ ਕਈ ਚੱਲਦੇ ਨੇ। ਔਰ ਕਈ ਸੋਚਦੇ ਆ ਉਹਨਾਂ ਦੇ ਜੀਵਨ ਦਾ ਮਕਸਦ ਸਿਰਫ ਪੈਸਾ ਹੀ ਕਮਾਉਣਾ ਹੈ। ਕਈ ਸੋਚਦੇ ਆ ਉਹਨਾਂ ਦੇ ਜੀਵਨ ਦਾ ਮਕਸਦ ਸਿਰਫ ਆਪਣੀ ਮਨ ਦੀ ਇੱਛਾ ਨੂੰ ਪੂਰਾ ਕਰਨਾ ਹੈ। ਕਈਆਂ ਦਾ ਜੀਵਨ ਦਾ ਮਕਸਦ ਹੈ ਸਿਰਫ ਸਰੀਰਕ ਇੱਛਾ ਨੂੰ ਪੂਰਾ ਕਰਨਾ ਹੈ ਜਾਂ ਸੰਸਾਰਿਕ ਪਿਆਰ ਨੂੰ ਪ੍ਰਾਪਤ ਕਰਨਾ ਜੀਵਨ ਦਾ ਮਕਸਦ ਹੈ। ਪਰ ਮੇਰੇ ਪਿਆਰਿਓ ਭੈਣੋ ਤੇ ਭਰਾਵੋ, ਕੀ ਸਿਰਫ ਇਹੀ ਮਕਸਦ ਹੈ ਸਾਡੇ ਜੀਵਨ ਦਾ ਕਿ ਪੈਸਾ ਪੈਸਾ ਪ੍ਰਾਪਤ ਕਰਨਾ, ਸੰਸਾਰਿਕ ਚੀਜ਼ਾਂ ਪਿੱਛੇ ਭੱਜਣਾ? ਕਈ ਨੌਜਵਾਨ ਨਸ਼ੇ ਨੂੰ ਆਪਣਾ ਮਕਸਦ ਬਣਾਈ ਬੈਠੇ ਆ ਔਰ ਨਸ਼ੇ ਦੇ ਪਿੱਛੇ ਭੱਜਦੇ ਜਾ ਰਹੇ ਆ। ਕਈ ਲੋਕਾਂ ਨੇ ਆਪਣੇ ਗਲਤ ਮਕਸਦ ਨੂੰ ਜ਼ਿੰਦਗੀ 'ਚ ਲੈ ਲਿਆ ਔਰ ਉਸ ਗਲਤ ਮਕਸਦ ਦੇ ਪਿੱਛੇ ਭੱਜਦੇ ਹੀ ਜਾ ਰਹੇ ਆ। ਕਈ ਕੀ ਕਰਦੇ ਨੇ? ਕਹਿੰਦੇ ਮੇਰੀ ਜ਼ਿੰਦਗੀ ਜੀਣ ਦਾ ਕੋਈ ਵੀ ਫਾਇਦਾ ਨਹੀਂ ਹੈ, I don't want to live, ਮੈਂ ਨਹੀਂ ਜੀਣਾ ਚਾਹੁੰਦਾ ਜਾਂ ਮੈਂ ਨਹੀਂ ਜੀਣਾ ਚਾਹੁੰਦੀ। ਅਤੇ ਜਦੋਂ ਉਹਨਾਂ ਦੀ ਮਰਜ਼ੀ ਪੂਰੀ ਨਹੀਂ ਹੁੰਦੀ, ਜਦੋਂ ਉਹਨਾਂ ਦਾ ਮਕਸਦ ਪੂਰਾ ਨਹੀਂ ਹੁੰਦਾ, ਉਦੋਂ ਉਹ ਆਤਮ ਹੱਤਿਆ ਕਰ ਲੈਂਦੇ ਆ ਔਰ ਉਹ ਸੋਚਦੇ ਆ ਕਿ ਉਹਨਾਂ ਦੀ ਪਰੇਸ਼ਾਨੀ ਤੋਂ ਛੁਟਕਾਰਾ ਹੋ ਜਾਏਗਾ। ਪਰ ਕਿਤੇ ਨਾ ਕਿਤੇ ਅੱਜ ਦਾ ਇਨਸਾਨ ਪਰਮੇਸ਼ਰ ਨੂੰ ਭੁੱਲੀ ਬੈਠਾ ਹੈ ਕਿ ਉਸ ਨੂੰ ਜੀਵਨ ਕਿਸੇ ਇਨਸਾਨ ਨੇ ਨਹੀਂ ਦਿੱਤਾ, ਬਲਕਿ ਉਸ ਨੂੰ ਭੇਜਣ ਵਾਲਾ ਇਸ ਧਰਤੀ ਤੇ ਪਰਮੇਸ਼ਵਰ ਹੈ, ਉਹਦੇ ਅੰਦਰ ਸਾਹ ਫੂਕਣ ਵਾਲਾ ਪਰਮੇਸ਼ਵਰ ਹੈ।
ਅੱਜ ਕਿਸਮਤ ਦੇ ਵਿੱਚ ਲਿਖ ਦਿੱਤਾ ਗਿਆ, ਬਹੁਤ ਲੋਕ ਆਸਾਨੀ ਨਾਲ ਕਹਿੰਦੇ ਆ, ਕਿਸਮਤ ਦੇ ਵਿੱਚ ਲਿਖ ਦਿੱਤਾ ਗਿਆ ਆ। ਅਗਰ ਇਸ ਤਰ੍ਹਾਂ ਹੈ ਤਾਂ ਅੱਜ ਚੋਰ ਜਦੋਂ ਚੋਰੀ ਕਰਦਾ ਹੋਇਆ ਫੜਿਆ ਜਾਂਦਾ ਹੈ, ਤੁਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ। ਉਹ ਕਹੇਗਾ, ਮੇਰੀ ਕਿਸਮਤ 'ਚ ਲਿਖਿਆ ਸੀ ਕਿ ਮੈਂ ਚੋਰੀ ਕਰਨੀ ਹੈ ਤਾਂ ਮੈਂ ਕਰ ਲਈ, ਮੈਨੂੰ ਪੁਲਿਸ ਦੇ ਵਿੱਚ ਨਾ ਫੜਵਾਓ। ਨਸ਼ੇ ਕਰਨ ਵਾਲੇ ਨੂੰ ਤੁਸੀਂ ਕੁਝ ਨਹੀਂ ਕਹਿ ਸਕਦੇ। ਉਹ ਕਹੇਗਾ, ਮੇਰੀ ਤਾਂ ਕਿਸਮਤ 'ਚ ਲਿਖਿਆ ਹੈ ਨਸ਼ਾ ਕਰਨਾ ਔਰ ਮੈਂ ਕਰ ਰਿਹਾ ਹਾਂ ਕਿਉਂਕਿ ਲਿਖਿਆ ਹੈ ਔਰ ਤੁਸੀਂ ਮੇਰੇ ਭਵਿੱਖ ਨੂੰ ਨਹੀਂ ਬਦਲ ਸਕਦੇ। ਸੋ ਮੈਂ ਦੱਸਣਾ ਚਾਹਾਂਗਾ, ਜਦੋਂ ਕਹਿ ਦਿੰਦੇ ਅਸੀਂ ਕਿ ਲਿਖਿਆ ਗਿਆ ਹੈ ਤਾਂ ਫਿਰ ਹਰ ਇੱਕ ਕੋ ਬਹਾਨਾ ਹੈ। ਅਸੀਂ ਕਿਸੇ ਨੂੰ ਡਾਂਟ ਨਹੀਂ ਸਕਦੇ। ਤੁਸੀਂ ਕਿਸੇ ਵੀ ਚੋਰ ਨੂੰ ਪੁਲਿਸ 'ਚ ਫੜਵਾ ਨਹੀਂ ਸਕਦੇ, ਕਿਸੇ ਵੀ ਨਸ਼ੇ ਕਰਨ ਵਾਲੇ ਵਿਅਕਤੀ ਨੂੰ ਸਮਝਾ ਨਹੀਂ ਸਕਦੇ, ਕਿਉਂਕਿ ਉਹ ਉਹੀ ਕਹੇਗਾ ਕਿ ਮੇਰੀ ਤਾਂ ਕਿਸਮਤ ਤੇ ਲਿਖਿਆ ਜਾ ਚੁੱਕਿਆ ਹੈ ਔਰ ਇਸ ਨੂੰ ਮੈਂ ਬਦਲ ਨਹੀਂ ਸਕਦਾ। ਸੋ ਮੇਰੇ ਪਿਆਰਿਓ, ਇਹ ਸਿਰਫ ਗੱਲਾਂ ਹੀ ਨੇ ਕਿ ਕਿਸਮਤ 'ਚ ਲਿਖਿਆ ਗਿਆ, ਉੱਥੇ ਲਿਖਿਆ ਗਿਆ, ਇੱਥੇ ਲਿਖਿਆ ਗਿਆ, ਕਿਤੇ ਵੀ ਨਹੀਂ ਲਿਖਿਆ ਗਿਆ। ਪਰਮੇਸ਼ਰ ਨੇ ਤੁਹਾਨੂੰ ਬਣਾਇਆ ਆ ਔਰ ਤੁਹਾਨੂੰ ਫ੍ਰੀ will ਤੇ ਛੱਡਿਆ, ਤੁਹਾਡੀ ਆਪਣੀ ਸਵੈ ਇੱਛਾ ਤੇ ਛੱਡਿਆ ਆ। ਬੁਰਾ ਤੇ ਭਲਾ ਤੁਹਾਡੇ ਸਾਹਮਣੇ ਹੈ ਔਰ ਚੋਣ ਤੁਸੀਂ ਕਰਨਾ ਹੈ ਕਿ ਤੁਸੀਂ ਕੀ ਕੀ ਚੋਣ ਕਰਦੇ ਹੋ, ਜੀਵਨ ਨੂੰ ਚੋਣ ਕਰਦੇ ਹੋ ਜਾਂ ਮੌਤ ਦਾ ਚੋਣ ਕਰਦੇ ਹੋ, ਪਾਪ ਦਾ ਚੋਣ ਕਰਦੇ ਹੋ ਜਾਂ ਧਾਰਮਿਕ ਜੀਵਨ ਦਾ ਚੋਣ ਕਰਦੇ ਹੋ। ਉਹ ਜਿਹੜੇ ਲੋਕ ਸੋਚਦੇ ਆ ਕਿ ਆਪਣੇ ਆਪ ਨੂੰ ਖਤਮ ਕਰਕੇ ਮੁਸ਼ਕਲਾਂ ਨੂੰ ਹੱਲ ਕਰ ਲੈਣਗੇ, ਉਹ ਦੱਸਣਾ ਚਾਹੁੰਦਾ ਆ ਕਿ ਬਾਈਬਲ, ਪਰਮੇਸ਼ਰ ਦਾ ਪਵਿੱਤਰ ਕਲਾਮ ਦੱਸਦਾ ਹੈ, ਬਹੁਤ ਵੱਡਾ ਗੁਨਾਹ ਹੈ ਆਤਮ ਹੱਤਿਆ ਕਰਨਾ। ਅੱਜ ਦਾ ਇਨਸਾਨ ਆਪਣੇ ਮਕਸਦ ਦੇ ਪਿੱਛੇ ਪਰਮੇਸ਼ਵਰ ਨੂੰ ਭੁੱਲੀ ਬੈਠਾ ਹੈ। ਅੱਜ ਅਸੀਂ ਦੇਖਾਂਗੇ ਕਿ ਅਸਲੀ ਮਕਸਦ ਕੀ ਹੈ। ਦੱਸਣਾ ਚਾਹਾਂਗਾ, ਅੱਜ ਦਿਨ ਦੇ ਵਿੱਚ 24 ਘੰਟੇ ਅਸੀਂ ਸਾਹ ਲੈਂਦੇ ਹਾਂ, ਇਹ ਪਰਮੇਸ਼ਰ ਦਾ ਵਰਦਾਨ ਹੈ। ਅਸੀਂ ਜ਼ਿੰਦਗੀ ਜੀ ਰਹੇ ਹਾਂ, ਇਹ ਪਰਮੇਸ਼ਰ ਦਾ ਵਰਦਾਨ ਹੈ। Life is a gift of God. ਜ਼ਿੰਦਗੀ ਪਰਮੇਸ਼ਰ ਦਾ ਵਰਦਾਨ ਹੈ। 24 ਘੰਟੇ ਤੁਸੀਂ ਸਾਹ ਲੈਂਦੇ ਹੋ, 1440 ਮਿੰਟ ਅਸੀਂ ਸਾਹ ਲੈਂਦੇ ਹਾਂ, ਆਪਣੇ ਕੰਮ ਕਰਦੇ ਹਾਂ। ਕਿੰਨਾ ਟਾਈਮ ਅਸੀਂ ਪਰਮੇਸ਼ਰ ਨੂੰ ਦਿੰਦੇ ਹਾਂ? ਅੱਜ ਦਾ ਇਨਸਾਨ ਪਰਮੇਸ਼ਰ ਨੂੰ ਭੁੱਲੀ ਬੈਠਾ ਹੈ, ਜ਼ਿੰਦਗੀ ਦੇ ਅਸਲੀ ਮਕਸਦ ਨੂੰ ਭੁੱਲੀ ਬੈਠਾ ਹੈ ਕਿ ਉਸ ਰੱਬ ਨੇ, ਉਸ ਪਰਮੇਸ਼ਵਰ ਨੇ ਇਨਸਾਨ ਨੂੰ ਕਿਉਂ ਧਰਤੀ ਤੇ ਭੇਜਿਆ ਹੈ। ਬਾਈਬਲ ਦਾ ਪਵਿੱਤਰ ਵਚਨ ਸਾਨੂੰ ਇਸ ਤਰ੍ਹਾਂ ਦੱਸਦਾ ਹੈ, ਯਸ਼ਾਇਆ ਉਹਦਾ 43 ਅਧਿਆਇ 7 ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਕਿ ਪਰਮੇਸ਼ਵਰ ਕਹਿੰਦੇ ਨੇ ਕਿ ਮੈਂ ਆਪਣੀ ਕੌਮ ਨੂੰ, ਆਪਣੇ ਲੋਕਾਂ ਨੂੰ ਆਪਣੀ ਮਹਿਮਾ ਵਾਸਤੇ ਰਚਿਆ ਹੈ, ਆਪਣੀ ਮਹਿਮਾ ਵਾਸਤੇ ਸਾਜਿਆ ਹੈ, ਆਪਣੇ ਪ੍ਰਤਾਪ ਲਈ ਸਾਜਿਆ ਹੈ। ਸੋ ਪਰਮੇਸ਼ਵਰ ਚਾਹੁੰਦੇ ਨੇ ਕਿ ਸਾਡੇ ਜੀਵਨ ਤੋਂ ਪਰਮੇਸ਼ਵਰ ਦੀ ਮਹਿਮਾ ਹੋਵੇ, ਸਾਡੇ ਜੀਵਨ ਤੋਂ ਪਰਮੇਸ਼ਵਰ ਦੀ ਮਹਿਮਾ ਹੋਵੇ। ਪਹਿਲੀ ਗੱਲ, ਉਹ ਸਾਡੇ ਜੀਵਨ ਤੋਂ, ਜਿਸ ਪਰਮੇਸ਼ਵਰ ਨੇ ਸਾਨੂੰ ਬਣਾਇਆ, ਉਹ ਸਾਡੇ ਜੀਵਨ 'ਚੋਂ ਆਪਣੀ ਮਹਿਮਾ ਚਾਹੁੰਦਾ ਆ। ਦੂਸਰੀ ਗੱਲ, ਉਹ ਸਾਡੇ ਨਾਲ ਸੰਗਤੀ, ਪਰਮੇਸ਼ਵਰ ਸਾਡੇ ਨਾਲ ਸੰਗਤੀ ਕਰਨਾ ਚਾਹੁੰਦਾ ਹੈ। ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ, ਪਰਮੇਸ਼ਵਰ ਰੋਜ਼ ਆਦਮ ਨੂੰ ਮਿਲਣ ਆਉਂਦੇ ਸੀ, ਪਰ ਆਦਮ ਦੇ ਗੁਨਾਹ ਕਰਨ ਦੀ ਵਜ੍ਹਾ ਦੇ ਨਾਲ ਉਹ ਰਿਸ਼ਤਾ ਜੋ ਪਰਮੇਸ਼ਵਰ ਨਾਲ ਆਦਮ ਦਾ ਸੀ, ਉਹ ਟੁੱਟ ਗਿਆ।
ਅੱਜ ਪਾਪ ਹੈ ਜੋ ਪਰਮੇਸ਼ਵਰ ਤੇ ਸਾਡੇ ਵਿੱਚ ਇੱਕ ਦੂਰੀ ਲੈ ਕੇ ਆਂਦਾ ਹੈ। ਔਰ ਬਾਈਬਲ ਦੱਸਦੀ ਇਸ ਜਗ੍ਹਾ ਦੇ ਵਿੱਚ ਕਿ ਪਰਮੇਸ਼ਵਰ ਸਾਡੇ ਨਾਲ ਸੰਗਤੀ ਕਰਨਾ ਚਾਹੁੰਦਾ ਹੈ, ਪਰਮੇਸ਼ਵਰ ਸਾਡੇ ਜੀਵਨ 'ਚੋਂ ਮਹਿਮਾ ਕਰਨਾ ਚਾਹੁੰਦਾ ਹੈ। ਆਦਮ ਨੂੰ ਪਰਮੇਸ਼ਵਰ ਨੇ ਇਸ ਲਈ ਬਣਾਇਆ, ਸਾਨੂੰ ਪਰਮੇਸ਼ਵਰ ਨੇ ਇਸ ਲਈ ਬਣਾਇਆ ਤਾਂ ਕਿ ਸਾਡੇ ਜੀਵਨ 'ਚੋਂ ਉਹਦਾ ਧੰਨਵਾਦ ਹੋਵੇ, ਉਹਦੀ ਮਹਿਮਾ ਅਸੀਂ ਕਰੀਏ, ਉਹਦੀ ਸਤੁਤੀ, ਉਹਦੀ ਆਰਾਧਨਾ ਕਰੀਏ, ਉਹਦੇ ਨਾਮ ਦੀ ਵਡਿਆਈ ਕਰੀਏ। ਕਿੰਨਾ ਟਾਈਮ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ? ਉਸ ਪਰਮੇਸ਼ਵਰ ਨੇ ਸਾਡੇ ਜੀਵਨ 'ਚ ਆਪਣਾ ਦਮ ਫੂਕਿਆ ਆ ਔਰ ਫਿਰ ਸਾਡੇ ਅੰਦਰ ਜੀਵਨ ਆਇਆ, ਫਿਰ ਅਸੀਂ ਜਿਉਂਦੀ ਜਾਨ ਬਣ ਗਏ ਹਾਂ। ਅੱਜ ਆਪਣੇ ਮਕਸਦ ਦੇ ਪਿੱਛੇ ਭੱਜਦੇ ਜਾ ਰਹੇ ਹਾਂ। ਨਸ਼ੇ ਕਰਨ ਵਾਲਾ ਵਿਅਕਤੀ ਕਹਿੰਦਾ, ਮੇਰਾ ਮਕਸਦ ਨਸ਼ਾ ਕਰਨਾ ਹੈ। ਝਗੜਾ ਕਰਨ ਵਾਲਾ ਵਿਅਕਤੀ ਕਹਿੰਦਾ, ਮੇਰਾ ਮਕਸਦ ਝਗੜਾ ਕਰਨਾ ਹੈ। ਪੈਸੇ ਦੇ ਪਿੱਛੇ ਭੱਜਣ ਵਾਲਾ ਵਿਅਕਤੀ ਕਹਿੰਦਾ, ਮੇਰਾ ਮਕਸਦ ਪੈਸਾ ਕਮਾਉਣਾ ਹੈ। ਅੱਜ ਸੰਸਾਰ ਦੀਆਂ ਚੀਜ਼ਾਂ ਪਿੱਛੇ ਭੱਜਣ ਵਾਲਾ ਵਿਅਕਤੀ ਕਹਿੰਦਾ, ਮੈਂ ਆਪਣੀ ਇੱਛਾ ਨੂੰ ਪੂਰਾ ਕਰਨਾ ਹੈ। ਔਰ ਅਸੀਂ ਪਰਮੇਸ਼ਰ ਨੂੰ ਬਿਲਕੁਲ ਵੀ ਸਮਾਂ ਨਹੀਂ ਦੇ ਰਹੇ। ਅੱਜ ਦਾ ਇਨਸਾਨ ਪਰਮੇਸ਼ਰ ਤੋਂ ਬਹੁਤ ਜ਼ਿਆਦਾ ਦੂਰ ਹੋ ਗਿਆ ਹੈ। You have to revive your life and thinking. ਆਪਣੀ ਜ਼ਿੰਦਗੀ ਨੂੰ ਨਵਾਂ ਔਰ ਸੋਚ ਨੂੰ ਨਵਾਂ ਕਰਨਾ ਬਹੁਤ ਜ਼ਰੂਰੀ ਹੈ। ਔਰ ਤੀਸਰਾ ਭਾਗ ਅੱਜ ਦੇ ਜੋ ਵਿਸ਼ੇ ਦਾ ਹੈ, ਉਹ ਹੈ ਕਿੰਨੇ ਪ੍ਰਕਾਰ ਦੇ ਜੀਵਨ ਬਾਈਬਲ ਸਾਨੂੰ ਦੱਸਦੀ ਹੈ। ਬਾਈਬਲ ਦੱਸਦੀ ਹੈ ਕਿ ਦੋ ਪ੍ਰਕਾਰ ਦਾ ਜੀਵਨ ਹੈ, ਪੁਰਾਣਾ ਜੀਵਨ ਅਤੇ ਨਵਾਂ ਜੀਵਨ। ਪੁਰਾਣਾ ਜੀਵਨ ਕੀ ਹੈ? ਪੁਰਾਣਾ ਜੀਵਨ ਉਹ ਜੀਵਨ ਹੈ ਜੋ ਪਾਪ ਨਾਲ ਭਰਿਆ ਹੁੰਦਾ ਹੈ। ਪੁਰਾਣਾ ਜੀਵਨ ਉਹ ਜੀਵਨ ਹੈ ਜੋ ਗੁਨਾਹਾਂ ਨਾਲ ਭਰਿਆ ਹੈ। ਪੁਰਾਣਾ ਜੀਵਨ ਉਹ ਜੀਵਨ ਹੈ ਜੋ ਬਿਮਾਰੀਆਂ ਨਾਲ, ਤਕਲੀਫਾਂ ਨਾਲ, ਚਿੰਤਾ ਨਾਲ, ਸ਼ੈਤਾਨ ਦੀ ਗੁਲਾਮੀ ਨਾਲ, ਪਾਪ ਦੀ ਗੁਲਾਮੀ ਨਾਲ, ਨਸ਼ੇ ਦੀ ਗੁਲਾਮੀ ਦੇ ਵਿੱਚ, ਲੜਾਈ ਝਗੜਿਆਂ ਦੇ ਵਿੱਚ, ਘਰ ਦੇ ਵਿੱਚ ਅਸ਼ਾਂਤੀ ਦੇ ਨਾਲ ਜੋ ਬਣਿਆ ਹੈ, ਉਸ ਨੂੰ ਪੁਰਾਣਾ ਜੀਵਨ ਕਿਹਾ ਜਾਂਦਾ ਹੈ। ਔਰ ਲੋਕ ਅੱਜ ਪੁਰਾਣੇ ਜੀਵਨ 'ਚ ਜੀ ਰਹੇ ਹੈ। ਉਹ ਜੀਵਨ ਪੁਰਾਣਾ ਹੈ। ਪਰਮੇਸ਼ਰ ਨੇ ਤੁਹਾਨੂੰ ਬਿਮਾਰੀ 'ਚ ਰਹਿਣ ਲਈ ਨਹੀਂ ਬਣਾਇਆ। ਪਰਮੇਸ਼ਰ ਨੇ ਤੁਹਾਨੂੰ ਨਸ਼ਾ ਕਰਨ ਲਈ ਨਹੀਂ ਬਣਾਇਆ। ਪਰਮੇਸ਼ਰ ਨੇ ਤੁਹਾਨੂੰ ਲੜਾਈ ਝਗੜੇ ਕਰਨ ਲਈ ਨਹੀਂ ਬਣਾਇਆ। ਪਰਮੇਸ਼ਰ ਨੇ ਤੁਹਾਨੂੰ ਪੈਸਾ, ਸਿਰਫ ਪੈਸਾ ਕਮਾਉਣ ਲਈ ਨਹੀਂ ਬਣਾਇਆ। ਇਹ ਜ਼ਰੂਰਤ ਹੈ, ਪਰ ਇਹ ਸਾਡਾ ਸ਼ੌਕ ਨਹੀਂ। ਪੈਸਾ ਜ਼ਰੂਰੀ ਹੈ, ਪਰ ਪੈਸੇ ਦੁਆਰਾ ਸਾਹ ਨਹੀਂ ਖਰੀਦੇ ਜਾ ਸਕਦੇ। ਪਰਮੇਸ਼ਰ ਨੇ ਸਾਨੂੰ ਗੁਨਾਹ ਕਰਨ ਲਈ ਨਹੀਂ ਬਣਾਇਆ, ਪਾਪ ਕਰਨ ਲਈ ਨਹੀਂ ਬਣਾਇਆ, ਨਸ਼ਾ ਕਰਨ ਲਈ ਨਹੀਂ ਬਣਾਇਆ, ਚਿੰਤਾ 'ਚ ਰਹਿਣ ਲਈ ਨਹੀਂ ਬਣਾਇਆ, ਨਾ ਬਿਮਾਰੀ 'ਚ ਰਹਿਣ ਲਈ ਬਣਾਇਆ। ਪਰਮੇਸ਼ਰ ਨੇ ਸਾਨੂੰ ਆਜ਼ਾਦ ਹੋਣ ਲਈ ਬਣਾਇਆ, ਉਹਦੀ ਮਹਿਮਾ ਕਰਨ ਲਈ ਬਣਾਇਆ ਹੈ। ਔਰ ਜੋ ਪੁਰਾਣੇ ਜੀਵਨ ਦੇ ਲੋਕ ਆ, ਉਹ ਥੱਕ ਕੇ, ਅੱਕ ਕੇ ਆਪਣੇ ਜੀਵਨ ਨੂੰ ਖਤਮ ਕਰ ਲੈਂਦੇ ਆ, ਕਿਉਂਕਿ ਪਾਪ ਦੀ ਗੁਲਾਮੀ, ਨਸ਼ੇ ਦੀ ਗੁਲਾਮੀ, ਲੜਾਈ ਝਗੜੇ ਦੀ ਗੁਲਾਮੀ, ਚਿੰਤਾ ਦੀ ਗੁਲਾਮੀ, ਪਰੇਸ਼ਾਨੀ ਦੀ ਗੁਲਾਮੀ ਉਹਨਾਂ ਨੂੰ ਉਸ ਰਾਹ ਦੇ ਵੱਲ ਲੈ ਕੇ ਜਾਂਦੀ। ਪਰ ਆਤਮ ਹੱਤਿਆ ਬਹੁਤ ਵੱਡਾ ਪਾਪ ਹੈ। ਇਹ ਤੁਹਾਡਾ ਹਿੱਸਾ ਨਹੀਂ ਹੈ। ਰੋਣਾ ਤੁਹਾਡਾ ਹਿੱਸਾ ਨਹੀਂ ਹੈ।
ਬਿਮਾਰੀ ਤੁਹਾਡਾ ਹਿੱਸਾ ਨਹੀਂ ਹੈ, ਪਾਪ ਤੁਹਾਡਾ ਹਿੱਸਾ ਨਹੀਂ ਹੈ, ਪਰ ਅੱਜ ਦਾ ਵਚਨ ਤੁਹਾਡੇ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਜ਼ਿੰਦਗੀ ਦੋ ਪ੍ਰਕਾਰ ਦੇ ਹਨ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਪੁਰਾਣਾ ਜੀਵਨ ਤੁਹਾਨੂੰ ਦੱਸ ਚੁੱਕਾ ਹਾਂ ਕਿ ਪਰਮੇਸ਼ਰ ਤੋਂ ਜੁਦਾਈ ਔਰ ਪਾਪ, ਔਰ ਦੂਸਰਾ ਨਵਾਂ ਜੀਵਨ। ਨਵਾਂ ਜੀਵਨ, ਬਾਈਬਲ ਸਾਨੂੰ ਦੱਸਦੀ ਹੈ ਨਵਾਂ ਜੀਵਨ ਕੀ ਹੈ। ਨਵਾਂ ਜੀਵਨ ਪਰਮੇਸ਼ਰ ਦੇ ਨਾਲ ਸੰਗਤੀ ਵਾਲਾ ਜੀਵਨ ਹੈ। ਬਾਈਬਲ ਦੱਸਦੀ ਹੈ ਨਵੇਂ ਜੀਵਨ 'ਚ ਕੀ ਹੈ। ਨਵੇਂ ਜੀਵਨ 'ਚ ਅਸੀਂ ਪਰਮੇਸ਼ਰ ਦੇ ਪਿਆਰ ਨਾਲ ਭਰ ਜਾਂਦੇ ਹਾਂ। ਨਵੇਂ ਜੀਵਨ 'ਚ ਛੁਟਕਾਰਾ ਹੈ। ਨਵੇਂ ਜੀਵਨ ਦੇ ਵਿੱਚ ਨਵਾਂ ਸੁਭਾਅ ਹੈ। ਨਵੇਂ ਜੀਵਨ 'ਚ ਪਰਮੇਸ਼ਵਰ ਨਾਲ ਗੱਲਾਂ ਕਰਨੀਆਂ ਹਨ। ਨਵੇਂ ਜੀਵਨ ਦੇ ਵਿੱਚ ਪਰਮੇਸ਼ਰ ਨਾਲ ਸੰਗਤੀ ਕਰਨਾ ਹੈ। ਨਵੇਂ ਜੀਵਨ ਦੇ ਵਿੱਚ ਪਰਮੇਸ਼ਰ ਨਾਲ ਮੇਲ ਮਿਲਾਪ ਕਰਨਾ ਹੈ। ਨਵੇਂ ਜੀਵਨ ਦੇ ਵਿੱਚ ਪਰਮੇਸ਼ਰ ਦੁਆਰਾ ਦਿੱਤੀ ਖੁਸ਼ੀ ਹੈ। ਨਵੇਂ ਜੀਵਨ ਦੇ ਵਿੱਚ ਸ਼ਾਂਤੀ ਹੈ। ਨਵੇਂ ਜੀਵਨ ਇੱਕ ਜੇਤੂ ਜੀਵਨ ਹੈ, ਜਿਸ ਦੇ ਵਿੱਚ ਅਸੀਂ ਆਪਣੀ ਬਿਮਾਰੀ ਤੇ, ਚਿੰਤਾ ਤੇ, ਪਰੇਸ਼ਾਨੀਆਂ ਤੇ, ਪਾਪ ਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਫਤਿਹ ਹਾਸਲ ਕਰਦੇ ਹਾਂ। ਇਹ ਨਵਾਂ ਜੀਵਨ ਹੈ। ਅੱਜ ਪਰਮੇਸ਼ਰ ਨਵੇਂ ਜੀਵਨ ਲਈ ਬੁਲਾ ਰਹੇ ਨੇ, ਔਰ ਜਿਹੜੇ ਲੋਕ ਪਰਮੇਸ਼ਰ ਨੂੰ ਜਾਣਦੇ ਆ, ਪਰਮੇਸ਼ਰ ਦੇ ਕੋਲ ਆ ਗਏ ਆ ਅਤੇ ਉਹ ਫਿਰ ਸੁਸਾਈਡ ਬਾਰੇ ਸੋਚ ਰਹੇ ਆ, ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚ ਰਹੇ ਆ, ਮੈਂ ਦੱਸਣਾ ਚਾਹੁੰਦਾ ਇਹ ਬਹੁਤ ਵੱਡਾ ਪਾਪ ਹੈ ਜ਼ਿੰਦਗੀ ਨੂੰ ਖਤਮ ਕਰ ਲੈਣਾ। ਜ਼ਿੰਦਗੀ ਤੋਂ ਖਤਮ ਕਰਨਾ ਇਹ ਕੋਈ ਮੁਸ਼ਕਲ ਦਾ ਹੱਲ ਨਹੀਂ ਹੈ। ਜ਼ਿੰਦਗੀ ਤੁਹਾਡੀ ਬਹੁਤ ਅਨਮੋਲ ਹੈ ਜੋ ਪਰਮੇਸ਼ਰ ਨੇ ਤੁਹਾਨੂੰ ਦਿੱਤੀ ਹੈ। ਇਸ ਨੂੰ ਖਤਮ ਕਰਨਾ ਤੁਹਾਡੀ ਮੁਸ਼ਕਲਾਂ ਦਾ ਹੱਲ ਨਹੀਂ ਹੈ। ਅੱਜ ਮੇਰੇ ਭੈਣੋ ਤੇ ਭਰਾਵੋ, ਇਹ ਪਰਮੇਸ਼ਰ ਦਾ ਸੰਦੇਸ਼ ਤੁਹਾਡੇ ਲਈ ਹੈ। ਪਰਮੇਸ਼ਰ ਤੁਹਾਨੂੰ ਪਾਪ ਦੀ ਗੁਲਾਮੀ ਦੇ ਵਿੱਚ ਉਹ ਆਤਮ ਹੱਤਿਆ ਨਹੀਂ ਕਰਨ ਦੇਣਾ ਚਾਹੁੰਦੇ। ਉਹ ਤੁਹਾਨੂੰ ਬੁਲਾ ਰਹੇ ਆਪਣੇ ਕੋਲ, ਨਵਾਂ ਜੀਵਨ ਪ੍ਰਾਪਤ ਕਰੀਏ, ਜੋ ਬਿਲਕੁਲ ਟੈਨਸ਼ਨਾਂ ਤੋਂ ਮੁਕਤ ਜੀਵਨ ਹੈ, ਬੋਝ ਤੋਂ ਮੁਕਤ ਜੀਵਨ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਆਪਣੀ ਸਾਰੀ ਚਿੰਤਾ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਤੁਹਾਡਾ ਧਿਆਨ ਹੈ। ਸੋ ਅੱਜ ਜੀਵਨ ਬਾਰੇ ਵਿਚਾਰੀਏ। ਜੀਵਨ ਬਹੁਤ ਅਨਮੋਲ ਹੈ, ਪਰਮੇਸ਼ਰ ਨੇ ਤੁਹਾਨੂੰ ਦਿੱਤਾ ਹੈ, ਇਹਨੂੰ ਕਿਸੇ ਵੀ ਤਰ੍ਹਾਂ ਖਰਾਬ ਨਾ ਕਰੀਏ। ਪਰਮੇਸ਼ਰ ਤੁਹਾਨੂੰ ਨਵਾਂ ਜੀਵਨ ਦੇਣ ਲਈ ਬੁਲਾ ਰਹੇ ਆ। ਜਿਹੜੇ ਲੋਕਾਂ ਨੇ ਨਵਾਂ ਜੀਵਨ ਪਾ ਲਿਆ, ਉਹਨਾਂ ਦੇ ਜੀਵਨ ਦੇ ਵਿੱਚ ਸੁਸਾਈਡ ਨਾਮ ਦਾ ਸ਼ਬਦ ਹੀ ਨਹੀਂ ਹੈ। ਉਹਨਾਂ ਦੀ ਡਿਕਸ਼ਨਰੀ 'ਚ ਸੁਸਾਈਡ ਨਾਮ ਦਾ ਸ਼ਬਦ ਨਹੀਂ ਹੈ। ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ, ਜੇ ਉਹ ਨਵੇਂ ਜੀਵਨ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੀ ਡਿਕਸ਼ਨਰੀ ਦੇ ਵਿੱਚ ਕਿਸਮਤ ਨਾਮ ਦਾ ਸ਼ਬਦ ਨਹੀਂ ਹੁੰਦਾ। ਬਾਈਬਲ ਦੇ ਵਿੱਚ ਇੱਕ ਵਾਰੀ ਵੀ ਕਿਸਮਤ ਨਾਮ ਦਾ ਸ਼ਬਦ ਇਸਤੇਮਾਲ ਨਹੀਂ ਹੋਇਆ। ਸੋ ਸਭ ਕੁਝ ਤੁਸੀਂ ਕਿਸਮਤ ਤੇ ਥੋਪ ਨਹੀਂ ਸਕਦੇ। ਅਗਰ ਕਿਸਮਤ ਤੇ ਥੋਪਾਂਗੇ ਤਾਂ ਹਰ ਇੱਕ ਬੁਰੇ ਵਿਅਕਤੀ ਕੋਲ ਇੱਕ ਬਹਾਨਾ ਹੈ ਕਿ ਮੇਰੀ ਤਾਂ ਕਿਸਮਤ ਤੇ ਲਿਖਿਆ ਹੈ। ਪਰ ਅੱਜ ਪਰਮੇਸ਼ਰ ਦਾ ਵਚਨ ਇਸ ਸਾਰੀ ਗੱਲਾਂ ਨੂੰ ਸਾਫ਼ ਕਰਦਾ ਹੋਇਆ ਤੁਹਾਡੇ ਸਾਹਮਣੇ ਚੋਣ ਰੱਖਦਾ ਹੈ, ਨਵਾਂ ਜੀਵਨ ਜਾਂ ਪੁਰਾਣਾ ਜੀਵਨ। ਪੁਰਾਣਾ ਜੀਵਨ ਦੇ ਵਿੱਚ ਜਾਓਗੇ ਤਾਂ ਗੁਲਾਮੀ ਹੈ, ਤਕਲੀਫ ਹੈ, ਬਿਮਾਰੀਆਂ ਹੈ, ਪਰੇਸ਼ਾਨੀਆਂ ਹੈ, ਚਿੰਤਾ ਹੈ, ਆਤਮ ਹੱਤਿਆ, ਬੁਰੇ ਬੁਰੇ ਕੰਮ ਨੇ। ਪਰ ਅੱਜ ਪਰਮੇਸ਼ਰ ਕੋਲੋਂ ਆਵੋਗੇ, ਤੁਹਾਨੂੰ ਸ਼ਾਂਤੀ ਮਿਲੇਗੀ। ਪਰਮੇਸ਼ਰ ਦਾ ਵਚਨ ਬਿਆਨ ਕਰਦਾ ਹੈ, ਰੋਮੀਓ ਦੇ ਖੱਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਹਦਾ 6 ਅਧਿਆਇ ਉਹਦੇ 23 ਵਚਨ ਤੇ ਇਸ ਤਰ੍ਹਾਂ ਲਿਖਿਆ ਹੈ, ਪਾਪ ਦੀ ਮਜ਼ਦੂਰੀ ਮੌਤ ਹੈ, ਪਰ ਪਰਮੇਸ਼ਰ ਦਾ ਵਰਦਾਨ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਸਦੀਪਕ ਜੀਵਨ ਹੈ।
ਪਾਪ ਜਦੋਂ ਕਰਦੇ ਹਾਂ, ਉਹ ਸਾਨੂੰ ਮੌਤ ਵੱਲ ਲੈ ਕੇ ਜਾਂਦਾ ਹੈ। ਪੁਰਾਣਾ ਜੀਵਨ ਮੈਂ ਦੱਸਿਆ, ਪੁਰਾਣਾ ਜੀਵਨ ਪਾਪ ਵਾਲਾ ਜੀਵਨ ਹੈ। ਅਗਰ ਅਸੀਂ ਉਸ ਜੀਵਨ ਤੇ ਚੱਲਦੇ ਹਾਂ, ਉਹ ਬਹੁਤ ਸੌਖਾ ਰਸਤਾ ਹੈ, ਆਪਣੀ ਮਰਜ਼ੀ ਕਰਨਾ, ਨਸ਼ਾ ਕਰਨਾ, ਜੋ ਦਿਲ ਚ ਆਂਦਾ ਉਹ ਕਰਨਾ। ਪਰ ਬਹੁਤ ਉਹ ਖੁੱਲਾ ਰਸਤਾ ਆ, ਬਹੁਤ ਆਸਾਨ ਰਸਤਾ ਆ ਕਿ ਜੋ ਨਹੀਂ ਮਿਲਦਾ, ਨਹੀਂ ਮਿਲਦਾ ਤੇ ਆਪਣੇ ਆਪ ਨੂੰ ਖਤਮ ਕਰ ਲਓ। ਜ਼ਿੱਦ ਨਾਲ ਜਿੱਦਾਂ ਚੀਜ਼ਾਂ ਨੂੰ ਪ੍ਰਾਪਤ ਕਰਨਾ, ਪਰਮੇਸ਼ਰ ਤੋਂ ਜੁਦਾਈ ਤੇ ਆਪਣੀ ਮਰਜ਼ੀ ਨਾਲ ਜੀਵਨ ਬਿਤਾਉਣਾ। ਇਹ ਰਸਤਾ ਸੌਖਾ ਤਾਂ ਬਹੁਤ ਹੈ, ਪੈਸੇ ਪਿੱਛੇ ਭੱਜਣਾ। ਇਹ ਰਸਤਾ ਸੌਖਾ ਤਾਂ ਬਹੁਤ ਹੈ, ਆਪਣੀ ਮਰਜ਼ੀ ਨੂੰ ਪੂਰਾ ਕਰਨਾ। ਪਰ ਇਹ ਰਸਤਾ ਸੌਖਾ ਹੈ, ਚੌੜਾ ਹੈ, ਪਰ ਇਹ ਰਸਤਾ ਸਾਨੂੰ ਅਨੰਤ ਕਾਲ ਦੀ ਅੱਗ ਦੇ ਵੱਲ ਲੈ ਕੇ ਜਾ ਰਿਹਾ ਹੈ, ਸਾਨੂੰ ਨਰਕ ਦੇ ਵੱਲ ਲੈ ਕੇ ਜਾ ਰਿਹਾ ਹੈ। ਬਾਈਬਲ ਦੱਸਦੀ, ਪਾਪ ਦੀ ਮਜ਼ਦੂਰੀ ਮੌਤ ਹੈ। ਉਹ ਨਿਆਂ ਜੋ ਸ੍ਰਿਸ਼ਟੀ ਕਰਤਾ, ਜਿਸ ਨੇ ਸਾਨੂੰ ਬਣਾਇਆ, ਉਹ ਸਾਡੇ ਕੋਲੋਂ ਨਿਆਂ ਲਵੇਗਾ। ਔਰ ਬਾਈਬਲ ਦੱਸਦੀ ਹੈ, ਪ੍ਰਭੂ ਯੀਸ਼ੂ ਮਸੀਹ ਦੇ ਵਿੱਚ, ਪਰ ਪਰਮੇਸ਼ਰ ਦਾ ਵਰਦਾਨ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਸਦੀਪਕ ਜੀਵਨ ਹੈ। ਸਦੀਪਕ ਜੀਵਨ ਮਤਲਬ ਅਬਦੀ ਜ਼ਿੰਦਗੀ ਹੈ, ਕਦੀ ਨਾ ਖਤਮ ਹੋਣ ਵਾਲੀ ਜ਼ਿੰਦਗੀ ਪ੍ਰਭੂ ਯੀਸ਼ੂ ਮਸੀਹ ਸਾਨੂੰ ਦਿੰਦੇ ਹਨ। ਨਵਾਂ ਜੀਵਨ, ਖੁਸ਼ੀਆਂ ਨਾਲ ਭਰਿਆ ਜੀਵਨ ਹੈ। ਉਹ ਸਾਡੇ ਹੰਝੂਆਂ ਨੂੰ ਪੂੰਝ ਦਿੰਦਾ ਹੈ। ਜਦੋਂ ਅਸੀਂ ਪਰਮੇਸ਼ਰ ਨੂੰ ਜਾਣਦੇ, ਪਰਮੇਸ਼ਰ ਕਹਿੰਦਾ ਹੈ, ਦੇਖ, ਮੈਂ ਤੈਨੂੰ ਤੇਰੀ ਮਾਂ ਦੀ ਕੋਖ ਦੇ ਵਿੱਚ ਰਚਣ ਤੋਂ ਪਹਿਲਾਂ ਹੀ ਚੁਣਿਆ ਆ। ਦੇਖ, ਮੈਂ ਤੇਰਾ ਚਿੱਤਰ ਆਪਣੀ ਹਥੇਲੀਆਂ ਤੇ ਬਣਾਇਆ ਹੈ। ਪਰਮੇਸ਼ਰ ਕਹਿੰਦਾ ਆ, ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਹਰ ਇੱਕ ਮੁਸ਼ਕਲਾਂ ਦੇ ਵਿੱਚ ਮੈਂ ਤੇਰਾ ਪਰਮੇਸ਼ਰ, ਮੈਂ ਤੇਰੇ ਨਾਲ ਹਾਂ। ਪਰਮੇਸ਼ਰ ਸਾਨੂੰ ਦੱਸੇਗਾ। ਅੱਜ ਨਵੇਂ ਜੀਵਨ ਦੇ ਵਿੱਚ ਆਣਾ ਬਹੁਤ ਜ਼ਰੂਰੀ ਹੈ। ਅੱਜ ਨਵਾਂ ਜੀਵਨ ਕਿਸ ਤਰ੍ਹਾਂ ਅਸੀਂ ਪ੍ਰਾਪਤ ਕਰ ਸਕਦੇ ਹਾਂ? ਚੌਥੇ ਭਾਗ ਦੇ ਵਿੱਚ ਆ ਗਏ ਹਾਂ ਅਸੀਂ। ਨਵਾਂ ਜੀਵਨ ਕਿਸ ਤਰ੍ਹਾਂ ਅਸੀਂ ਪ੍ਰਾਪਤ ਕਰ ਸਕਦੇ ਹਾਂ? ਇੱਕ ਵਚਨ ਮੈਂ ਤੁਹਾਡੇ ਲਈ ਪੜ੍ਹਾਂਗਾ, ਯੂਹੰਨਾ ਦੀ ਇੰਜੀਲ, ਉਹਦਾ 3 ਅਧਿਆਇ, ਉਹਦਾ 16 ਵਚਨ ਸਾਨੂੰ ਕੀ ਦੱਸਦਾ ਹੈ, ਮੈਂ ਤੁਹਾਡੇ ਲਈ ਪੜ੍ਹਾਂਗਾ। ਪਰਮੇਸ਼ਰ ਦੇ ਵਚਨ ਦੇ ਵਿੱਚੋਂ ਮੈਂ ਤੁਹਾਡੇ ਲਈ ਪੜ੍ਹਾਂਗਾ। ਪਰਮੇਸ਼ਰ ਦਾ ਵਚਨ ਬਿਆਨ ਕਰਦਾ ਹਾਂ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ, ਨਾਸ਼ ਨਾ ਹੋਵੇ, ਪਰ ਸਦੀਪਕ ਜੀਵਨ ਪਾਵੇ। ਨਵਾਂ ਜੀਵਨ ਪਾਉਣ ਲਈ ਸਾਨੂੰ ਕੀ ਕਰਨਾ ਪਵੇਗਾ? ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨਾ ਪਵੇਗਾ। ਤਿੰਨ ਗੱਲਾਂ ਮੈਂ ਕਵਾਂਗਾ ਨਵਾਂ ਜੀਵਨ ਪਾਉਣ ਦੇ ਲਈ। ਸਭ ਤੋਂ ਪਹਿਲਾਂ ਵਿਸ਼ਵਾਸ, ਦੂਸਰਾ ਗੱਲ ਪਾਪਾਂ ਤੋਂ ਤੌਬਾ, ਔਰ ਤੀਸਰਾ ਸਮਰਪਣ। ਪਾਪ ਜੁਦਾਈ ਪਾਉਂਦਾ ਹੈ। ਪੁਰਾਣੇ ਜੀਵਨ ਦੇ ਵਿੱਚ ਅਸੀਂ ਪਰਮੇਸ਼ਰ ਤੋਂ ਦੂਰ ਸੀ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਆਪਣੇ ਮਕਸਦ ਦੇ ਪਿੱਛੇ ਖੁਦਾ ਦਾ ਮਕਸਦ ਭੁੱਲ ਚੁੱਕੇ ਹਾਂ। ਪਰ ਅੱਜ ਪਰਮੇਸ਼ਰ ਦੇ ਨੇੜੇ ਆਉਣ ਦੇ ਲਈ ਉਹਦੇ ਨਾਲ ਮੇਲ ਮਿਲਾਪ ਕਰਨਾ ਪਵੇਗਾ, ਉਹਦੇ ਅੱਗੇ ਆ ਕੇ ਪਾਪਾਂ ਨੂੰ ਮੰਨਣਾ ਪਵੇਗਾ। ਅੱਜ ਦੇ ਮੈਸੇਜ ਦੁਆਰਾ, ਅੱਜ ਦੇ ਵਿਸ਼ੇ ਦੁਆਰਾ ਮੈਂ ਤੁਹਾਡਾ ਧਿਆਨ ਪਰਮੇਸ਼ਰ ਦੇ ਪ੍ਰੇਮ ਵੱਲ ਲੈ ਕੇ ਜਾਣਾ ਚਾਹੁੰਦਾ, ਉਹਦੀ ਕਰੂਸ ਵੱਲ ਲੈ ਕੇ ਜਾਣਾ ਚਾਹੁੰਦਾ ਹਾਂ। ਉਸਨੇ ਤੁਹਾਡੇ ਲਈ ਸਲੀਬ ਤੇ ਜਾਨ ਦਿੱਤੀ ਹੈ।
ਉਸਨੇ ਸਲੀਬ ਉੱਤੇ ਜਾਨ ਦਿੱਤੀ। ਬਾਈਬਲ 'ਚ ਲਿਖਿਆ, ਉਸਨੇ ਸਲੀਬ ਤੇ ਜਾਨ ਦਿੱਤੀ ਤਾਂ ਕਿ ਉਹ ਪ੍ਰਭੂ ਯੀਸ਼ੂ ਮਸੀਹ, ਜਿਨ੍ਹਾਂ ਦੇ ਅੰਦਰ ਕੋਈ ਵੀ ਪਾਪ ਨਹੀਂ ਸੀ, ਸਾਡਾ ਮੇਲ ਮਿਲਾਪ ਆਪਣੇ ਨਾਲ ਕਰ ਲੈਣ, ਕਿਉਂਕਿ ਅਸੀਂ ਪਾਪੀ ਗੁਨਾਹਗਾਰ ਸੀ। ਸਾਡੇ ਪਾਪਾਂ ਲਈ ਅੱਜ ਸਾਨੂੰ ਬਲੀ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਇੱਕ ਬਲੀਦਾਨੀ, ਕੰਪਲੀਟ, ਸੰਪੂਰਨ ਬਲੀਦਾਨੀ, ਸਿੱਧ ਬਲੀਦਾਨੀ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਗੁਨਾਹਾਂ ਲਈ ਕਰੂਸ ਤੇ ਦੇ ਦਿੱਤੀ ਹੈ। ਅੱਜ ਸਿਰਫ ਵਿਸ਼ਵਾਸ ਕਰਨ ਦੀ ਲੋੜ ਹੈ। ਨਵਾਂ ਜੀਵਨ ਪਾਉਣ ਲਈ ਸਿਰਫ ਤੁਹਾਨੂੰ ਅੱਜ ਆਪਣੀਆਂ ਅੱਖਾਂ ਬੰਦ ਕਰਕੇ, ਘੁਟਨੇ ਟੇਕ ਕੇ ਉਸ ਪਰਮੇਸ਼ਵਰ ਦੇ ਅੱਗੇ ਬੋਲਣ ਦੀ ਲੋੜ ਹੈ, ਪਰਮੇਸ਼ਵਰ, ਮੈਂ ਪਾਪੀ ਹਾਂ, ਪਰਮੇਸ਼ਵਰ, ਮੈਂ ਗੁਨਹਗਾਰ ਹਾਂ। ਆਪਣੀ ਸਾਰੀ ਚਿੰਤਾ, ਆਪਣੀ ਸਾਰੀ ਬਿਮਾਰੀ, ਆਪਣੀ ਸਾਰੀ ਤਕਲੀਫ ਨੂੰ, ਸਾਰੇ ਲੜਾਈ ਝਗੜੇ ਜੋ ਸਾਡੇ ਘਰ ਦੇ ਵਿੱਚ ਹੋ ਰਹੇ ਆ, ਜੋ ਤਕਲੀਫ ਚੋਂ ਮੈਂ ਹੋ ਕੇ ਨਿਕਲ ਰਿਹਾ, ਉਹ ਪਰਮੇਸ਼ਵਰ ਨੂੰ ਦੱਸੀਏ ਔਰ ਆਪਣੇ ਪਾਪਾਂ ਨੂੰ, ਗੁਨਾਹਾਂ ਨੂੰ ਪਰਮੇਸ਼ਵਰ ਦੇ ਅੱਗੇ ਮੰਨ ਲੀਜੀਏ ਔਰ ਵਿਸ਼ਵਾਸ ਕਰੀਏ ਔਰ ਬੋਲੀਏ, ਪਰਮੇਸ਼ਵਰ, ਤੁਸੀਂ ਮੇਰੇ ਖਾਤਰ ਸਵਰਗ ਨੂੰ ਛੱਡ ਕੇ ਧਰਤੀ ਉੱਤੇ ਆਏ, ਤੁਸੀਂ ਮੇਰੇ ਖਾਤਰ ਕੋੜਿਆਂ ਦੀ ਮਾਰ ਖਾਧੀ, ਤੁਸੀਂ ਮੇਰੇ ਲਈ ਸਲੀਬ ਉੱਤੇ ਚੜ੍ਹਾਏ ਗਏ, ਤੁਸੀਂ ਮੇਰੇ ਲਈ ਸਲੀਬ ਉੱਤੇ ਜਾਨ ਦਿੱਤੀ ਹੈ। ਤੁਹਾਡੇ ਮਾਰ ਖਾਣ ਨਾਲ ਮੈਂ ਚੰਗਾ ਹੋਇਆ ਹਾਂ, ਤੁਹਾਡੇ ਲਹੂ ਬਹਾਣ ਨਾਲ ਮੈਨੂੰ ਨਵਾਂ ਜੀਵਨ ਮਿਲਿਆ ਆ, ਮੇਰੇ ਅੰਦਰ ਆਸ ਆ ਗਈ ਹੈ, ਮੇਰੇ ਜੀਵਨ ਦੇ ਵਿੱਚ ਜ਼ਿੰਦਗੀ ਆ ਗਈ ਹੈ, ਨਵਾਂ ਜੀਵਨ ਮੇਰੇ ਅੰਦਰ ਆ ਗਿਆ ਹੈ। ਵਿਸ਼ਵਾਸ ਕਰੀਏ, ਪ੍ਰਾਰਥਨਾ ਕਰੀਏ ਇਸ ਤਰ੍ਹਾਂ ਔਰ ਬੋਲੀਏ, ਪ੍ਰਭੂ, ਤੁਸੀਂ ਮੇਰੇ ਖਾਤਰ ਕਬਰ ਦੇ ਵਿੱਚ ਰੱਖੇ ਗਏ ਔਰ ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠੇ ਔਰ ਮੌਤ ਤੇ ਫਤਿਹ ਹਾਸਲ ਕੀਤੀ ਹੈ। ਤੁਹਾਡਾ ਹਿੱਸਾ ਰੋਣਾ ਨਹੀਂ ਹੈ, ਤੁਹਾਡਾ ਹਿੱਸਾ ਬਿਮਾਰੀ 'ਚ ਰਹਿਣਾ ਨਹੀਂ ਹੈ, ਤੁਹਾਡਾ ਹਿੱਸਾ ਚਿੰਤਾ 'ਚ ਰਹਿਣਾ ਨਹੀਂ ਹੈ, ਤੁਹਾਡਾ ਹਿੱਸਾ ਨਸ਼ਾ ਨਹੀਂ ਹੈ, ਲੜਾਈ ਝਗੜੇ ਨਹੀਂ ਹੈ, ਪਰੇਸ਼ਾਨੀਆਂ ਨਹੀਂ ਹੈ। ਤੁਹਾਡਾ ਹਿੱਸਾ ਖੁਸ਼ੀ ਹੈ, ਛੁਟਕਾਰਾ ਹੈ, ਪਰਮੇਸ਼ਵਰ 'ਚ ਮੁਕਤੀ ਹੈ, ਪਰਮੇਸ਼ਵਰ ਦੇ ਵਿੱਚ ਆਨੰਦ ਕਰਨਾ ਹੈ। ਮੇਰਾ ਵਿਸ਼ਵਾਸ ਹੈ ਅੱਜ ਦਾ ਵਚਨ ਤੁਹਾਡੇ ਵਿਲਾਪ ਨੂੰ ਆਨੰਦ ਦੇ ਵਿੱਚ ਬਦਲ ਰਿਹਾ ਹੈ, ਤੁਹਾਡੇ ਰੋਣੇ ਨੂੰ ਖੁਸ਼ੀ 'ਚ ਬਦਲ ਰਿਹਾ ਹੈ ਪਰਮੇਸ਼ਵਰ ਦਾ ਵਚਨ। ਸੋ ਪਰਮੇਸ਼ਵਰ ਤੁਹਾਡੇ ਨਾਲ ਬਹੁਤ ਪ੍ਰੇਮ ਕਰਦੇ ਨੇ। ਪਰਮੇਸ਼ਵਰ ਜ਼ਿੰਦਗੀ ਦਾ ਜਲ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਜ਼ਿੰਦਗੀ ਦਾ ਜਲ ਹਾਂ। ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਮੈਂ ਜ਼ਿੰਦਗੀ ਦੀ ਰੋਟੀ ਹਾਂ। ਜੋ ਕੋਈ ਮੇਰੇ ਕੋਲੋਂ ਖਾਂਦਾ ਹੈ ਅਤੇ ਪੀਂਦਾ ਹੈ, ਉਹ ਕਦੇ ਵੀ ਪਿਆਸਾ ਨਹੀਂ ਰਹੇਗਾ, ਉਹ ਕਦੇ ਵੀ ਭੁੱਖਾ ਨਹੀਂ ਰਹੇਗਾ। ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰਾਂਗੇ, ਸਾਡੇ ਅੰਦਰ ਸੰਤੁਸ਼ਟੀ ਆ ਜਾਵੇਗੀ। ਸੋ ਅੱਜ ਪਰਮੇਸ਼ਰ ਦਾ ਵਚਨ ਤੁਹਾਨੂੰ ਨਵੇਂ ਜੀਵਨ ਲਈ ਬੁਲਾ ਰਿਹਾ ਹੈ। ਨਵੇਂ ਜੀਵਨ ਦੇ ਲਈ ਪਰਮੇਸ਼ਰ ਕੋਲੋਂ ਆ ਜਾਈਏ। ਸੋ ਅੱਜ ਦੇ ਵਚਨ ਦੁਆਰਾ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਰਕਤ ਦੇਵੇ।